ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਦੋਸਤੋ, ਤੁਸੀਂ ਦੇਖਿਆ ਹੋਣਾ ਅਕਸਰ ਕਿ ਤੁਸੀਂ ਆਪਦੇ ਮੋਬਾਈਲ ਨੂੰ ਪਾਵਰ ਆਫ ਕਰਦੇ ਹੋ, ਕਈ ਵਾਰੀ ਰਾਤ ਨੂੰ ਕਰਦੇ ਹੋ ਜਾਂ ਕਿਸੇ ਵੀ ਟਾਈਮ ਪਾਵਰ ਆਫ ਕਿਸੇ ਕਾਰਨ ਤੁਹਾਨੂੰ ਕਰਨਾ ਪੈ ਜਾਂਦਾ। ਪਰ ਅੱਜ ਮੈਂ ਤੁਹਾਨੂੰ ਦੱਸੂਗਾ ਕਿ ਤੁਹਾਡਾ ਮੋਬਾਈਲ ਖੁਦ ਬ ਖੁਦ ਪਾਵਰ ਆਫ ਹੋਊਗਾ। ਤੁਸੀਂ ਟਾਈਮ ਸੈੱਟ ਕਰ ਸਕਦੇ ਹੋ, automatic ਉਸੇ ਟਾਈਮ 'ਤੇ ਤੁਹਾਡਾ ਮੋਬਾਈਲ ਪਾਵਰ ਆਫ ਹੋ ਜਾਊਗਾ ਅਤੇ ਪਾਵਰ ਔਨ ਵੀ ਹੋ ਸਕਦਾ ਖੁਦ ਬ ਖੁਦ, ਠੀਕ ਹੈ ਨਾ? ਜਿਸ ਤਰ੍ਹਾਂ ਕਿ ਆਪਾਂ ਅਲਾਰਮ ਸੈੱਟ ਕਰਦੇ ਹਾਂ ਮੋਬਾਈਲ ਵਿੱਚ, ਪਾਵਰ ਆਫ ਖੁਦ ਬ ਖੁਦ ਔਨ ਆਫ ਹੋਣ ਦਾ ਵੀ ਫੀਚਰ ਹੈਗਾ। ਮੈਂ ਤੁਹਾਨੂੰ ਅੱਜ ਫੀਚਰ ਦੱਸੂਗਾ। ਇਹ ਮੇਰੇ ਕੋਲ ਰੀਅਲਮੀ ਦਾ ਮੋਬਾਈਲ ਆ, ਰੀਅਲਮੀ ਓਪੋ ਦੇ ਵਿੱਚ ਇਹ ਸੇਮ ਤਰੀਕੇ ਨਾਲ ਸੈਟਿੰਗ ਹੋਊਗੀ ਦੋਸਤੋ, ਠੀਕ ਹੈ? ਅਤੇ ਅਲੱਗ ਮੋਬਾਈਲ ਦੇ ਵਿੱਚ ਅਲੱਗ ਹੋ ਸਕਦੀ ਹੈ। ਅਗਰ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਇੱਥੇ ਪਾਵਰ ਆਫ ਲਿਖਣਾ ਤਾਂ ਤੁਹਾਨੂੰ ਉਹ ਸੈਟਿੰਗ ਮਿਲ ਸਕਦੀ ਹੈ। ਮੈਂ ਤੁਹਾਨੂੰ ਇਹਦੇ ਲਈ ਦੱਸਦਾ ਰੀਅਲਮੀ ਦੇ ਲਈ। ਸਭ ਤੋਂ ਪਹਿਲਾਂ ਸੈਟਿੰਗ ਓਪਨ ਕੀਤੀ ਹੈ। ਸੈਟਿੰਗ ਦੇ ਵਿੱਚ ਜਾ ਕੇ ਆਪਾਂ ਨੀਚੇ ਆਵਾਂਗੇ। ਇਸ ਤੋਂ ਬਾਅਦ ਸਿਸਟਮ ਐਂਡ ਅਪਡੇਟ ਦੇ ਵਿੱਚ ਜਾਵਾਂਗੇ। ਸਭ ਤੋਂ ਨੀਚੇ ਸਕਰੋਲ ਕਰਾਂਗੇ। ਇੱਥੇ ਤੁਹਾਨੂੰ ਲਿਖਿਆ ਆਊਗਾ ਸ਼ਡਿਊਲ ਪਾਵਰ ਆਫ ਤੇ ਔਨ, ਇਸ ਨੂੰ ਸਿਲੈਕਟ ਕਰਨਾ। ਇੱਥੇ ਦੋ ਆਪਸ਼ਨਾਂ ਆਉਣਗੀਆਂ। ਐਵਰੀ ਡੇ ਵੀ ਲਿਖਿਆ ਵੀ ਮਤਲਬ ਤੁਸੀਂ ਇਸ ਨੂੰ ਹਰ ਰੋਜ਼ ਕਰਨਾ ਚਾਹੁੰਦੇ ਹੋ ਜਾਂ ਇੱਕ ਦਿਨ ਸੈੱਟ ਕਰਨਾ ਚਾਹੁੰਦੇ ਹੋ। ਅਗਰ ਤੁਸੀਂ ਡੇਲੀ ਸੈੱਟ ਕਰਨਾ ਚਾਹੁੰਦੇ ਹੋ, ਹਰ ਰੋਜ਼ ਪਾਵਰ ਆਫ ਹੋਵੇ, ਪਾਵਰ ਔਨ ਹੋਵੇ, ਤਾਂ ਤੁਸੀਂ ਸਿਲੈਕਟ ਕਰ ਸਕਦੇ ਹੋ ਐਵਰੀ ਡੇ, ਐਵਰੀ ਡੇ, ਠੀਕ ਹੈ। ਇੱਥੇ ਆਟੋ ਪਾਵਰ ਆਫ ਲਿਖਿਆ ਹੋਇਆ, ਇੱਥੇ ਆਟੋ ਪਾਵਰ ਔਨ ਲਿਖਿਆ ਹੋਇਆ। ਤੁਸੀਂ ਬਸ ਇੱਥੇ ਸਿਲੈਕਟ ਕਰਨਾ ਸਾਰਾ ਕੁਛ ਵੀ ਕਿੰਨੇ ਟਾਈਮ 'ਤੇ, AM PM we set ਕਰ ਸਕਦੇ ਹੋ ਤੁਸੀਂ। ਇੱਥੇ ਤੁਸੀਂ ਦਿਨ ਸਿਲੈਕਟ ਕਰ ਸਕਦੇ ਹੋ, ਮਤਲਬ ਇਹਨੂੰ ਮੈਂ ਔਨ ਕੀਤਾ, ਇੱਥੇ ਜਿਹੜੇ ਜਿਹੜੇ ਦਿਨਾਂ ਨੂੰ ਤੁਸੀਂ ਟਿੱਕ ਮਾਰਕ ਕਰੋਗੇ। ਅਗਰ ਡੇਲੀ ਕਰਨਾ ਤਾਂ ਸਾਰੇ ਦਿਨ ਸਿਲੈਕਟ ਕਰ ਲੈਣਾ, ਨਹੀਂ ਤਾਂ ਬਸ ਆਪਦੇ ਹਿਸਾਬ ਨਾਲ ਆਪਦੇ ਮੁਤਾਬਕ ਕਰ ਸਕਦੇ ਹੋ ਤੁਸੀਂ। ਤਾਂ ਦੋਸਤੋ, ਜਾਣਕਾਰੀ ਕਿਵੇਂ ਲੱਗੀ ਇਹ? ਤੁਹਾਨੂੰ ਜਾਣਕਾਰੀ ਪਹਿਲਾਂ ਇਸ ਤਰ੍ਹਾਂ ਦੀ ਪਤਾ ਸੀ ਜਾਂ ਨਹੀਂ, ਕਮੈਂਟ ਕਰਕੇ ਦੱਸਣਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤਾਂ ਮਿਲਦੇ ਹਾਂ ਦੋਸਤੋ ਇੱਕ ਹੋਰ ਜਾਣਕਾਰੀ ਦੀ ਵੀਡੀਓ ਦੇ ਨਾਲ। ਧੰਨਵਾਦ।